ਅੱਜ ਇਹਨਾਂ ਤਿੰਨ ਬੱਚਿਆਂ ਦੇ ਲਈ ਮੈਂ ਪ੍ਰਾਰਥਨਾ ਕਰਦਾ ਔਰ ਇਹਨਾਂ ਦੇ ਪੈਰਾਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਤੁਹਾਡੇ ਲਹੂ ਥੱਲੇ ਢੱਕ ਦਿੰਦੇ ਆ ਪ੍ਰਭੂ। ਜਿੱਥੇ ਵੀ ਜਾਣ, ਤੁਹਾਡਾ ਵੱਡਾ ਫੇਵਰ ਇਹਨਾਂ ਦੇ ਨਾਲ ਰਵੇ ਪ੍ਰਭੂ। ਪਿਆਰੇ ਪਰਮੇਸ਼ਰ, ਇਹ ਧਰਤੀ ਉੱਤੇ ਸਿਰਫ ਤੁਹਾਡੇ ਨਾਂ ਨੂੰ ਉੱਚਾ ਕਰਨ ਅਤੇ ਤੁਹਾਡੀ ਲੋਕਾਂ ਦੀ ਹਿਫਾਜ਼ਤ ਲਈ ਖੜੇ ਰਹਿਣ। ਸਾਡੀ ਬੇਨਤੀ ਪ੍ਰਵਾਨ ਕਰੋ, ਇਨ ਜੀਸਸ ਨੇਮ, ਆਮੀਨ।
ਅਸੀਂ ਸਾਰੇ ਹੀ ਪੀਸੀਪੀਸੀ ਦੇ ਪਾਸਟਰ, ਜਿੰਨੇ ਜਨ ਪੀਸੀਪੀਸੀ ਦੇ ਨਾਲ ਜੁੜੇ ਹੋਏ ਪਾਸਟਰ ਸਾਹਿਬਾਨ, ਕਿਰਪਾ ਕਰਕੇ ਅੱਗੇ ਆ ਜਾਣ।
ਵੰਡ ਦਿਓ, ਵੰਡ ਦਿਓ।
ਪਰਮੇਸ਼ਵਰ ਦੇ ਦਾਸ ਤੇ ਦਾਸੀ ਪਾਸਟਰ ਦਿਓਲ ਜੀ ਸਾਡੇ ਵਿੱਚ।
ਅੱਜ ਅਸੀਂ ਉਹਨਾਂ ਨੂੰ ਇਸ ਗੱਲ ਦੀ ਜਿੱਥੇ ਵਧਾਈ ਦਿੰਦੇ ਆ, ਉਹਦੇ ਨਾਲ ਹੀ ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਸੌਂਪਦੇ ਆ ਕਿ ਉਹ ਜਿੱਥੇ ਵੀ ਮਸੀਹ ਲੋਕਾਂ ਦੇ ਉੱਤੇ ਅਤਿਆਚਾਰ ਹੁੰਦਾ ਹੈ, ਜਿੱਥੇ ਵੀ ਵਧੀਕੀਆਂ ਹੁੰਦੀਆਂ ਨੇ, ਉੱਥੇ ਪਹਿਰਾ ਦੇਣ ਅਤੇ ਪ੍ਰਭੂ ਯਿਸੂ ਮਸੀਹ ਦੇ ਨਾਂ ਨੂੰ ਬੁਲੰਦ ਕਰਨ। ਇਹਦੇ ਨਾਲ ਹੀ
ਹਾਲੇਲੂਇਆ! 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 ਦਾਸ ਦਾ ਮਾਣ ਕੀਤਾ ਜਾ ਰਿਹਾ, ਖੁਦਾਵੰਦ ਦੇ ਦਾਸ ਪਾਸਟਰ ਦਿਓਲ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ। ਇੱਕ ਵੱਡੇ ਝੁੰਡ ਦੇ ਨਾਲ ਇਸ ਜਗ੍ਹਾ 'ਤੇ ਹਾਜ਼ਰ ਹੋਏ ਨੇ ਖੁਦਾਵੰਦ ਦੀ ਦਾਸੀ ਪਾਸਟਰ
Hallelujah. Thank you, Jesus. Hallelujah.
ਹੱਥਾਂ ਨੂੰ ਉਠਾ ਕੇ।
ਸਾਡੇ ਵਿੱਚ ਪਹੁੰਚ ਚੁੱਕੇ ਨੇ। ਆਓ ਅਸੀਂ ਖੁਦਾ ਦੀ ਸੈਲੀਬ੍ਰੇਟ ਕਰਦੇ ਹੋਏ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰੀਏ, ਪਰਮੇਸ਼ਰ ਦੇ ਨਾਮ ਨੂੰ ਜਲਾਲ ਦਿੰਦੇ ਹੋਏ, ਕਿਉਂਕਿ ਪਰਮੇਸ਼ਰ ਨੇ ਅੱਜ ਦਾ ਦਿਨ ਮੇਰੇ ਤੇ ਤੁਹਾਡੀਆਂ ਜ਼ਿੰਦਗੀਆਂ 'ਚ ਦਿੱਤਾ ਤਾਂ ਕਿ ਇਸ ਸ਼ਹਿਰ ਦੇ ਲਈ ਅਸੀਂ ਬਰਕਤ ਦਾ ਕਾਰਨ ਬਣੀਏ। ਤੁਹਾਡਾ ਇਕੱਠੇ ਹੋਣਾ, ਖੁਦਾ ਦੇ ਸੇਵਕਾਂ ਦਾ ਇਕੱਠੇ ਹੋਣਾ ਅੱਜ ਇਸ ਸ਼ਹਿਰ ਦੇ ਲਈ ਵੱਡੀ ਬਰਕਤ ਦਾ ਕਾਰਨ ਆ, ਵੱਡੀ ਬੇਦਾਰੀ ਦਾ ਕਾਰਨ ਆ। ਆਓ ਖੁਦਾ ਦੇ ਸੇਵਕ ਦੇ ਨਾਲ ਮਿਲ ਕੇ ਇਸ ਸ਼ਹਿਰ ਦੇ ਅੰਦਰ ਯਿਸੂ ਮਸੀਹ ਦੇ ਨਾਮ ਦਾ ਝੰਡਾ ਉੱਚਾ ਕਰੀਏ। ਓ ਹਾਲੇਲੂਇਆ।
ਯਿਸੂ ਮਸੀਹ ਦੇ ਨਾਮ ਦੀ।
ਸਰ ਦੇਖਿਓ ਇੱਥੇ। ਇਹ ਕਰ ਲਿਆ, ਕਰ ਲਿਆ, ਕਰ ਲਿਆ।
ਹਾਲੇਲੂਇਆ।
ਖੁਦਾ ਦੇ ਦਾਸ ਦਾ ਮਾਣ ਕੀਤਾ ਜਾ ਰਿਹਾ। ਖੁਦਾਵੰਦ ਦੇ ਦਾਸ ਪਾਸਟਰ ਦਿਓਲ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ। ਇੱਕ ਵੱਡੇ
ਦੇ ਪ੍ਰਧਾਨ ਧਰਮਿੰਦਰ ਬਾਜਵਾ ਜੀ, ਉਹਨਾਂ ਵਾਸਤੇ ਜ਼ੋਰਦਾਰ ਤਾੜੀ।
ਤੇ ਸਾਰੇ ਪਾਸਟਰ ਸਾਹਿਬਾਨ CNI church ਦੇ, ਹੋਰ ਸਾਡੇ ਜ਼ਿਲ੍ਹੇ 'ਚ ਜਿੰਨੇ ਵੀ ਪਾਸਟਰ ਚਰਚ ਆਉਂਦੇ ਹਨ, ਉਹ ਸਭ ਅੱਜ ਦੀ ਇਸ ਸ਼ੋਭਾ ਯਾਤਰਾ ਵਿੱਚ ਹਾਜ਼ਰ ਹਨ। ਸੋ ਇੱਕ ਜਿਹੜਾ ਦ੍ਰਿਸ਼ ਆਪਾਂ ਸਾਰਿਆਂ ਨੇ, ਜਿਸ ਦ੍ਰਿਸ਼ ਦੀ ਆਪਾਂ ਉਡੀਕ ਦੇ ਵਿੱਚ ਸੀਗੇ, ਸਾਡੇ ਚੀਫ ਪਾਸਟਰ, ਪਾਸਟਰ ਹਰਪ੍ਰੀਤ ਦਿਓਲ ਜੀ, ਸਾਡੇ ਚੀਫ ਪਾਸਟਰ ਗੁਰਸ਼ਰਨ ਕੌਰ ਜੀ ਅਤੇ ਖੋਜੇਵਾਲ ਦੀ ਪੂਰੀ ਜਿਹੜੀ ਚਰਚ ਪ੍ਰਬੰਧਕ ਕਮੇਟੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖੋਜੇਵਾਲ ਤੋਂ ਪੈਦਲ ਤੁਰ ਕੇ ਜਿਹੜੇ ਅੱਜ ਦੀ ਸ਼ੋਭਾ ਵਿੱਚ, ਇਹ ਅੱਜ ਦੀ ਸ਼ੋਭਾ ਯਾਤਰਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ 33ਵੀਂ ਸ਼ੋਭਾ ਯਾਤਰਾ ਹੈ। 33ਵੀਂ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ, ਪ੍ਰਭੂ ਯਿਸੂ ਮਸੀਹ ਜੀ ਦਾ ਪੈਗਾਮ, ਉਹਨਾਂ ਦਾ ਸੁਨੇਹਾ ਅੱਜ ਹਰ ਸ਼ਹਿਰ ਦੇ ਹਰ ਵਸਿੰਦੇ ਨੂੰ ਸੁਣਾਉਣਗੇ। ਸੋ ਜੀ ਆਇਆਂ ਸਭ ਪਾਸਟਰ ਸਾਹਿਬਾਨ ਦਾ, ਸਭ ਐਸੋ
ਧੂਮਧਾਮ ਦੇ ਨਾਲ, ਬੜੀਆਂ ਰੌਣਕਾਂ ਦੇ ਨਾਲ, ਵਾਜਿਆਂ ਦੇ ਨਾਲ ਔਰ ਗਾਜਿਆਂ ਦੇ ਨਾਲ ਪ੍ਰਭੂ ਦੀ ਮਹਿਮਾ ਹੋ ਰਹੀ ਹੈ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਾਸਟਰ ਦਿਓਲ ਜੀ ਦਾ ਕਪੂਰਥਲਾ ਦੇ ਵਿੱਚ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਹਾਲੇਲੂਇਆ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ।
ਯਿਸੂ ਮਸੀਹ ਦੇ ਨਾਮ ਕੀ।
ਪੂਰਾ ਕਪੂਰਥਲਾ ਪਾਸਟਰ ਦਿਓਲ ਜੀ ਦੇ ਨਾਲ ਹੈ ਔਰ
ਇਸ ਮੰਚ ਦੀ ਜਿਹੜੀ ਕਾਰਵਾਈ ਹੈ, ਉਹਨੂੰ ਅੱਗੇ ਵਧਾਈਏ, ਕਿਉਂਕਿ ਅੱਗੇ ਵੀ ਕਾਫੀ ਆਪਣੇ ਕੋਲ ਰੁਕਣ ਦੇ ਸਥਾਨ ਹਨ, ਆਖਰੀ ਸਟੇਜ ਤੇ ਵੀ ਪਹੁੰਚਣਾ ਹੈ। ਸੋ ਹਜੇ ਅਸੀਂ ਪਹੁੰਚੇ ਹਾਂ ਤੇ ਆ ਸਾਡੀ ਪਹਿਲੀ ਝੰਡਿਆਂ ਦੀ ਪਹਿਲੀ ਲਾਈਨ ਹੁਣ ਆਈ ਹੈ। ਮਤਲਬ ਕਿ ਪਿੱਛੇ ਘੱਟੋ ਘੱਟ 5 ਕਿਲੋਮੀਟਰ ਜਿਹੜਾ ਆ ਉਹ ਸੰਗਤ ਦਾ ਕਾਫਲਾ ਆ ਰਿਹਾ ਔਰ ਕਈ ਪੈਦਲ ਤੁਰ ਕੇ ਆ ਰਹੇ ਨੇ, ਕਈ ਗੱਡੀਆਂ 'ਚ ਬਹਿ ਕੇ ਜਿਹੜੇ ਥੱਕ ਗਏ ਸੀ। ਪਰ ਮੈਂ ਵਿਸ਼ਵਾਸ ਕਰਦਾ ਕਿ ਜਿਹੜਾ ਅਗਲੀ ਵਾਰੀ ਸ਼ਹਿਰ ਕਪੂਰਥਲਾ ਦੇ ਵਿੱਚ ਕ੍ਰਿਸਮਸ ਹੋਵੇਗਾ, ਉਹਦਾ ਅੰਦਾਜ਼ ਇੱਕ ਅਲੱਗ ਹੋਵੇਗਾ ਔਰ ਉਹਦੀ ਰਣਨੀਤੀ ਵੀ ਅਲੱਗ ਹੋਵੇਗੀ।
ਹਾਲੇਲੂਇਆ।
ਸੋ ਸਾਡੇ ਵਿੱਚ ਇੱਥੇ ਬਹੁਤ ਸਾਰੇ ਸਾਡੇ ਅਜਨਾਲਾ ਦੇ, ਅੰਮ੍ਰਿਤਸਰ ਦੇ ਔਰ ਪੈਂਤੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਦੇ ਮੇਨ ਨੁਮਾਇੰਦੇ ਆਏ ਆ। ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਨਾਮ ਲੈਣ ਦਾ ਟਾਈਮ ਨਹੀਂ ਹੈ, ਕਿਰਪਾ ਕਰਕੇ ਤੁਸੀਂ ਮੰਚ ਤੇ ਆ ਜਾਓ, ਕਿਉਂਕਿ ਸ਼ਹਿਰ ਕਪੂਰਥਲਾ ਦੇ ਵਾਸੀ ਤੁਹਾਡੇ ਨਾਲ ਵੀ ਪਿਆਰ ਕਰਦੇ ਆ। ਸੋ ਹੁਣ ਪੈਂਤੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਪਾਸਵਾਨਾਂ ਦਾ ਸਨਮਾਨ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਜਿਹੜਾ ਹਜੂਮ ਹੈ ਅੱਗੇ ਵਧੇਗਾ ਔਰ ਸ਼ਹਿਰ ਵਾਸੀਆਂ ਨੂੰ ਪਿਆਰ ਦਾ ਸੰਦੇਸ਼ ਦੇਗਾ। God bless you.
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਟੀਵੀ ਚੈਨਲ ਤੇ ਜਿੰਨੇ ਵੀ ਦਰਸ਼ਕ ਸਾਨੂੰ ਦੇਖਦੇ ਆ, ਅੱਜ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਅਸੀਂ ਭੇਜਦੇ ਹਾਂ ਸਾਡੇ ਸਮੂਹ ਕਪੂਰਥਲਾ ਐਸੋਸੀਏਸ਼ਨ, ਭੁਲੱਥ ਐਸੋਸੀਏਸ਼ਨ, ਪੈਂਤੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਤੇ ਓਪਨ ਡੋਰ ਚਰਚ ਦੇ ਸਾਰੇ ਪ੍ਰਬੰਧਕਾਂ ਵੱਲੋਂ।
ਤੇ ਕਿੰਨਾ ਕੁ ਇੱਥੇ ਜਿਹੜਾ ਵਾ ਇਕੱਠ ਨਜ਼ਰ ਆ ਰਿਹਾ ਤੇ ਕੀ ਰੂਪਰੇਖਾ ਕੀ ਰਹਿਣ ਵਾਲੀ ਇਸ ਸ਼ੋਭਾ ਯਾਤਰਾ ਦੀ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਅਸੀਂ ਪਿਆਰ ਦਾ ਸੰਦੇਸ਼ ਲੈ ਕੇ ਆਏ ਹਾਂ ਔਰ ਦੁਨੀਆ ਭਰ ਵਿੱਚ ਸਭ ਤੋਂ ਜ਼ਬਰਦਸਤ ਜਿਹੜਾ ਸੰਦੇਸ਼ ਆ, ਉਹ ਪ੍ਰਭੂ ਯੀਸੂ ਮਸੀਹ ਦਾ ਹੈ। ਉਹ ਗਵਾਚਿਆਂ ਹੋਇਆਂ ਨੂੰ ਭਾਲਣ ਤੇ ਪਾਪੀਆਂ ਨੂੰ ਬਚਾਉਣ ਇਸ ਜਗਤ ਦੇ ਵਿੱਚ ਆਏ ਆ। ਉਹੀ ਸੰਦੇਸ਼ ਲੈ ਕੇ ਅਸੀਂ ਸਾਰੇ ਰਲ ਮਿਲ ਕੇ ਇਸ ਸ਼ਹਿਰ ਵਾਸੀਆਂ ਨੂੰ ਪਿਆਰ ਦਾ ਜਿਹੜਾ ਪੈਗਾਮ ਆ, ਉਹਨੂੰ ਦੇਣ ਵਾਸਤੇ ਇੱਥੇ ਆਏ ਆ।
ਇਸ ਵਾਰ ਕੀ ਖਾਸ ਤਿਆਰੀ ਹੈਗੀ ਆ ਕ੍ਰਿਸਮਸ ਨੂੰ ਲੈ ਕੇ?
ਖਾਸ ਇਹ ਹੈ ਕਿ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਲੋਕਾਂ ਨੂੰ ਪ੍ਰੇਰਣਾ ਦਿੱਤੀ ਜਾਏਗੀ, ਯੂਥ ਨੂੰ ਪ੍ਰੇਰਣਾ ਦਿੱਤੀ ਜਾਏਗੀ ਕਿ ਆਪਣੀ ਲਾਈਫ ਦੇ ਅੰਦਰ ਕਿੱਦਾਂ ਚੱਲਣਾ ਹੈ। ਸਾਰਾ ਦੁਨੀਆ ਦਾ ਜੋ ਮਾਹੌਲ ਹੈ, ਅਸੀਂ ਦੇਖਦੇ ਹਾਂ, ਜਿਹੜੀਆਂ ਐਂਟੀ ਪਾਵਰਸ ਹੈਗੀਆਂ, ਉਹ ਇਨਸਾਨ ਦੇ ਮਨ ਨੂੰ ਭੜਕਾ ਰਹੀਆਂ ਨੇ ਤੇ ਜਦੋਂ ਉਹਨਾਂ ਨੂੰ ਪਰਮੇਸ਼ਵਰ ਦੀ ਬਾਣੀ ਦੇ ਨਾਲ ਜੋੜਿਆ ਜਾਏਗਾ ਤਾਂ ਉਹਦੇ ਵਿੱਚ ਬਹੁਤ ਵੱਡਾ ਸੁਧਾਰ ਆਏਗਾ।
ਇਸ ਵਾਰ ਕੀ ਥੀਮ ਰੱਖਿਆ ਗਿਆ ਤਿਉਹਾਰ ਦਾ? ਕਿਉਂਕਿ ਦੁਨੀਆ ਜੰਗ ਤੇ ਖੜੀ ਹੋਈ ਹੈ, ਬਹੁਤ ਸਾਰਾ ਜ਼ੁਲਮ ਹੋ ਰਿਹਾ ਦੁਨੀਆ ਦੇ ਵਿੱਚ, ਤਾਂ ਉਹਦੇ ਲਈ ਵਿਸ਼ਵ ਪੱਧਰ ਤੇ ਕੀ ਇੱਕ ਵਾਰ ਸੰਦੇਸ਼ ਹੈਗਾ?
ਸਮੇਂ-ਸਮੇਂ ਤੇ ਅਸੀਂ ਪੂਰੇ ਦੇਸ਼ ਦੇ ਲਈ ਸ਼ਾਂਤੀ ਦੀਆਂ ਸਭਾਵਾਂ ਕਰਦੇ ਰਹਿੰਦੇ ਆ। ਇਹ ਸਾਡਾ ਮੁੱਢਲਾ ਫਰਜ਼ ਆ ਤੇ ਅੱਗੇ ਵੀ ਕਰਦੇ ਰਵਾਂਗੇ। ਪਰ ਜਿਹੜੀਆਂ ਲੜਾਈਆਂ ਤੈਅ ਆ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਿਹਾ ਸੀ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਯੁੱਧ ਜਿਹੜੇ ਹੋਣੇ ਆ, ਉਹ ਹੋਣੇ ਹੀ ਆ। ਪਰ ਇਹ ਆ ਕਿ ਅਰਦਾਸ ਬੇਨਤੀ ਸਾਡਾ ਕੰਮ ਹੈ, ਉਹ ਅਸੀਂ ਕਰਦੇ ਰਵਾਂਗੇ ਔਰ ਸਰਬੱਤ ਦਾ ਭਲਾ ਮੰਗਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ। God bless you.
ਔਰ ਤੁਹਾਨੂੰ ਇਸ ਕ੍ਰਿਸਮਸ ਦੇ ਮੌਕੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਭਗਵਾਨ ਈਸਾ ਮਸੀਹ ਮਹਾਰਾਜ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਇਸ ਕ੍ਰਿਸਚਨ ਭਾਈਚਾਰੇ ਨਾਲ ਜ਼ਿਆਦਾਤਰ ਸੰਬੰਧ ਰੱਖਦੇ ਨੇ, ਉਹ ਗਰੀਬ ਜਨਤਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਲਕ ਲਿਆਵੇ, ਇਹ ਤਰੱਕੀ ਕਰਨ, ਪੜ੍ਹਾਈ ਕਰਨ, ਆਪਣਾ ਜੀਵਨ ਸਫਲ ਕਰਨ। ਇੱਕ ਵਾਰ ਵੀ ਦੇਖੋ, ਜਾਣਾ ਤਾਂ ਸੀ ਮੈਂ ਤੁਹਾਡੇ ਨਾਲ ਤੁਰ ਕੇ ਉੱਥੇ ਤਾਈਂ, ਲੇਕਿਨ ਅੱਜ 4 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਸਟੀਫਨ ਕਾਲਾ ਜੀ, ਵਿਲੀਅਮ ਜੀ, ਬਿੱਟੂ ਜੀ ਔਰ ਬਾਕੀ ਮੇਰੇ ਜਿੰਨੇ ਜਾਣਨ ਵਾਲੇ ਨੇ ਔਰ ਦਫ਼ਤਰ ਵਾਲਿਆਂ ਨੇ ਮੇਰੇ ਨੇ, ਸੂਦ ਸਾਹਿਬ ਨੇ ਇਹ, ਹੈਲੋ, ਦਫ਼ਤਰ ਤੋਂ ਫੋਨ ਗਿਆ ਕਿ ਸਾਨੂੰ ਨਹੀਂ ਪਤਾ, ਡੀਸੀ ਚੌਂਕ ਪਹੁੰਚੋ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਕ੍ਰਿਸਮਸ ਦੀ ਲੱਖ ਲੱਖ ਵਧਾਈ। ਹਾਲੇਲੂਇਆ।
ਸੋ ਅਸੀਂ